ਗੁਰੂਨਗਰੀ ਅੰਮ੍ਰਿਤਸਰ ਦੇ ਇਲਾਕੇ ਸ਼ਹੀਦ ਊਧਮ ਸਿੰਘ ਨਗਰ ਵਿੱਚ ਲੋਹੜੀ ਦੀ ਸ਼ਾਮ ਨੂੰ ਝਗੜੇ ਵਿੱਚ ਗੁੰਡਿਆਂ ਨੇ ਗੋਲੀ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਹੈ। ਮਰਨ ਵਾਲਾ ਨੌਜਵਾਨ ਵਾਰਡ ਨੰਬਰ 37 ਦੇ ਵਿੱਚ ਹੋਣ ਵਾਲੇ ਨਗਰ ਨਿਗਮ ਚੋਣ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਉੱਤੇ ਮੈਦਾਨ ਵਿੱਚ ਸੀ। ਪੁਲਿਸ ਵੱਲੋਂ ਦੇਰ ਰਾਤ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਆਰੋਪੀ ਦੇ ਖਿਲਾਫ ਕੇਸ ਦਰਜ ਕਰ ਦਿੱਤਾ ਗਿਆ ਹੈ ਅਤੇ ਜਾਣਕਾਰੀ ਅਨੁਸਾਰ ਨਿਊ ਸ਼ਹੀਦ ਊਧਮ ਸਿੰਘ ਨਗਰ ਬਾਜ਼ਾਰ ਨੰਬਰ 3 ਗਲੀ ਨੰਬਰ 6 ਵਿੱਚ ਰਹਿਣ ਵਾਲੇ ਜਗਦੀਸ਼ ਸਿੰਘ ਦੀ ਉਮਰ 30 ਸਾਲ ਦੱਸੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅਖੰਡ ਪਾਠ ਦਾ ਇੰਚਾਰਜ ਰਹਿ ਚੁੱਕਿਆ ਹੈ। ਇਸ ਸਮੇਂ ਸਿਆਸਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਸੀ। ਨਗਰ ਨਿਗਮ ਅੰਮ੍ਰਿਤਸਰ ਦੀ ਵਾਰਡ ਨੰਬਰ 37 ਦੇ ਸੇਵਾਦਾਰ ਹਰਪ੍ਰੀਤ ਸਿੰਘ ਗੋਲਡੀ ਦੀ ਮੌਤ ਹੋ ਗਈ ਸੀ, ਜਿਸ ਕਰਕੇ ਇਸ ਵਾਰਡ ਦੇ ਵਿੱਚ ਉਪ ਚੋਣ ਕਰਵਾਏ ਜਾ ਰਹੇ ਸਨ। ਪਾਰਟੀ ਦੇ ਵੱਲੋਂ ਟਿਕਟ ਨਾ ਮਿਲਦੇ ਵੇਖ ਜਗਦੀਸ਼ ਸਿੰਘ ਵੱਲੋਂ ਆਜ਼ਾਦ ਉਮੀਦਵਾਰ ਦੇ ਤੌਰ ਉੱਤੇ ਚੋਣ ਮੈਦਾਨ ਵਿੱਚ ਆਉਣ ਦੀ ਘੋਸ਼ਣਾ ਕੀਤੀ ਗਈ। ਇਸ ਦੇ ਚੱਲਦੇ ਪੂਰੇ ਵਾਰਡ ਵਿੱਚ ਆਜ਼ਾਦ ਉਮੀਦਵਾਰ ਦੇ ਬੋਰਡ, ਹੋਰਡਿੰਗ ਅਤੇ ਪੋਸਟਰ ਲਗਾਏ ਜਾ ਚੁੱਕੇ ਹਨ। ਫਿਲਹਾਲ ਪੁਲਿਸ ਵੱਲੋਂ 302 ਦਾ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਸਾਡੇ ਪਾਸ ਦਾ ਭੁਪਿੰਦਰ ਸਿੰਘ ਸਨ of Mukhtiar Singh, ਵਾਸੀ ਸ਼ਹੀਦ ਊਧਮ ਸਿੰਘ ਨਗਰ ਅੰਮ੍ਰਿਤਸਰ ਨੇ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਹੈ ਕਿ ਉਹਨਾਂ ਦਾ ਬੇਟਾ ਜਿਹੜਾ ਜਗਦੀਸ਼ ਸਿੰਘ ਏਲੀਅਸ ਦੀਸ਼ਾ ਸੀ, ਜਿਹੜਾ ਕਿ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਕੰਮ ਕਰਦਾ ਸੀ ਔਰ ਉਸ ਇਲਾਕੇ ਦੇ ਵਿੱਚ ਜਿਹੜਾ ਕੌਂਸਲਰ ਦੀ ਬਾਈ ਇਲੈਕਸ਼ਨ ਹੋਣ ਵਾਲੀ ਆ, ਉਸ ਸੰਬੰਧ ਦੇ ਵਿੱਚ ਉਹ ਆਪਣੇ ਤੌਰ ਤੇ ਕਿਸੇ ਪ੍ਰਾਈਵੇਟ ਬੰਦੇ ਦੀ ਜਿਹੜੀ ਮਦਦ ਕਰਦਾ ਸੀਗਾ, ਜਦ ਕਿ ਬਲਵਿੰਦਰ ਸਿੰਘ ਬਿੱਲਾ ਤੇ ਇਹਦੇ ਤਿੰਨ ਲੜਕੇ ਨੇ, ਮਨਦੀਪ ਸਿੰਘ ਏਲੀਅਸ ਮਨਦੀਪ ਬਰਾੜ, ਸੁਖਚੈਨ ਸਿੰਘ ਏਲੀਅਸ ਰਾਜਾ ਬਰਾੜ ਤੇ ਅਮਨ ਚੈਨ ਸਿੰਘ ਏਲੀਅਸ ਸਾਬੂ ਬਰਾੜ। ਇਹ ਜਿਹੜੇ ਚਾਰੇ ਪਿਓ ਪੁੱਤ ਨੇ, ਇਹਨੂੰ ਜਿਹੜਾ ਸੀਗਾ ਇਸ ਤੋਂ ਪਿੱਛੇ ਕਰਦੇ ਸੀਗੇ, ਜਿਸ ਕਰਕੇ ਇਹਨਾਂ ਦਾ ਪਿਛਲੇ ਕੁਝ ਦਿਨਾਂ ਤੋਂ ਆਪਸੀ ਤਕਰਾਰ ਚੱਲਦਾ ਸੀਗਾ ਔਰ ਇੱਕ ਦੋ ਦਿਨ ਪਹਿਲਾਂ ਇਹਦੇ ਘਰ ਆ ਕੇ ਇਹਦੇ ਨਾਲ ਕੋਈ ਵੱਧ ਘੱਟ ਨੂੰ ਧਮਕੀਆਂ ਵੀ ਦੇ ਕੇ ਗਏ ਸੀ। ਤੇ ਕੱਲ ਲੋਹੜੀ ਦਾ ਤਿਉਹਾਰ ਹੋਣ ਕਰਕੇ ਇਹਨਾਂ ਦੀ ਫੇਰ ਕੋਈ ਪਤੰਗਬਾਜ਼ੀ ਕਰ ਰਹੇ ਸੀਗੇ ਆਪਣੇ ਆਪਣੇ ਕੋਠਿਆਂ ਤੇ, ਤੇ ਭੁਪਿੰਦਰ ਸਿੰਘ ਦੇ ਕਹਿਣ ਮੁਤਾਬਕ ਉਹਨਾਂ ਨੇ ਕੋਈ ਵੱਧ ਘੱਟ ਬੋਲਿਆ, ਪਰ ਇਹ ਜਿਹੜੇ ਦੋਵੇਂ ਪਿਓ ਪੁੱਤ ਨੇ ਇਹ ਆਪਣੇ ਕਿਸੇ ਹੋਰ ਰਿਸ਼ਤੇਦਾਰ ਦੇ ਘਰ ਜਾਣ ਲੱਗੇ ਤੇ ਗਲੀ ਦੇ ਵਿੱਚ ਆਉਂਦਿਆਂ ਜਿਹੜਾ ਵਾ ਇਹਨਾਂ ਦਾ ਅੱਗੋਂ ਇਹਨਾਂ ਨੂੰ ਘੇਰ ਕੇ ਤੇ ਉੱਥੇ ਇਹਨਾਂ ਦੇ ਜਿਹੜਾ ਜਗਦੀਸ਼ ਸਿੰਘ ਦੀਸ਼ਾ ਦੇ ਗੋਲੀਆਂ ਮਾਰੀਆਂ ਨੇ ਔਰ ਜਿਸ ਦੇ ਜਗਦੀਸ਼ ਸਿੰਘ ਦੀ ਜਿਹੜੀ ਆ ਉਹ ਮੌਤ ਹੋ ਗਈ ਆ। ਜੋ ਭੁਪਿੰਦਰ ਸਿੰਘ ਦੇ ਬਿਆਨ ਤੇ ਅਸੀਂ ਮੁਕੱਦਮਾ ਨੰਬਰ 14 ਅਧੀਨ ਧਾਰਾ 302, 148 49 IPC, 25, 27, 54 59 arm act ਥਾਣਾ ਬੀ ਡਿਵੀਜ਼ਨ ਦਰਜ ਕੀਤਾ ਔਰ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਭਾਲ ਦੇ ਵਿੱਚ ਜਿਹੜਾ ਭੇਜੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਵਾਂਗੇ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਸਾਨੂੰ ਜੀ ਉੱਥੋਂ ਕਰੀਬ 4 ਤੋਂ 5 ਖੋਲ ਮਿਲੇ ਨੇ ਔਰ ਬਾਕੀ ਸਾਡਾ ਜਿਹੜਾ ਤਫਤੀਸ਼ ਜਿਹੜੀ ਸਾਡੀ ਅਗਲੀ ਜਾਰੀ ਹੈ ਔਰ ਉਹਦੇ 'ਚ ਸਾਰਾ ਕੁਝ ਕਲੀਅਰ ਹੋ ਜਾਏਗਾ।
ਸੀਸੀਟੀਵੀ ਫੁਟੇਜ ਖੰਗਾਲੀ ਆ ਰਹੀ ਇਸ ਵੇਲੇ?
ਅਸੀਂ ਸਾਰਾ ਕੁਝ ਕਰ ਰਹੇ ਹਾਂ ਜੀ, ਇਹ ਸਾਡਾ ਟੈਕਨੀਕਲ ਤਰੀਕਾ ਵਾ ਜੀ, ਉਹ ਅਸੀਂ ਸਾਰਾ ਆਪਣਾ ਜੋ ਵੀ ਇਹਦੇ ਜਿਹੜੀ ਤਫਤੀਸ਼ ਨਾਲ ਸੰਬੰਧਿਤ ਹਰ ਤਰ੍ਹਾਂ ਤਰੀਕੇ ਦੇ ਨਾਲ ਅਸੀਂ ਇਹ ਜਿਹੜੀ ਆ ਤਫਤੀਸ਼ ਕਰ ਰਹੇ ਹਾਂ ਔਰ ਜੋ ਜੋ ਲੋੜ ਪਏਗੀ ਅਸੀਂ ਉਹਦੇ ਮੁਤਾਬਕ ਇਹਦੇ ਵਿੱਚ ਉਹ ਤਰੀਕਾ ਅਪਣਾਵਾਂਗੇ।
Bureau report, SMZ News.